ਓ ਹੰਗ ਸੋ ਹੰਗ ਵਹੀ ਇੱਕ ਪਾਰ ਬ੍ਰਹਮ। ਜਗਤਗੁਰੂ ਵਾਲਮੀਕ ਮਹਾਰਾਜ ਦੀ ਅੰਮ੍ਰਿਤ ਬਾਣੀ ਸੀਤਾ ਰਾਮ ਵਿਛੋੜਾ। ਸੀਤਾ ਰਾਮ ਵਿਛੋੜਾ। ਸੱਚੇ ਪਾਤਸ਼ਾਹ ਕਹਿੰਦੇ ਹਨ, ਰਾਜਾ ਰਾਮਚੰਦਰ ਚੌਦਾਂ ਸਾਲ ਦਾ ਬਨਵਾਸ ਭੋਗ ਕੇ ਆਪਣੀ ਅਯੁੱਧਿਆਪੁਰੀ ਵਿੱਚ ਆਏ। ਬਹੁਤ ਖੁਸ਼ੀਆਂ, ਬਹੁਤ ਚਾਅ, ਬਹੁਤ ਰੰਗ ਰਾਗ, ਬਹੁਤ ਗੀਤ ਮਲਾਰ ਕੀਤੇ ਗਏ। ਕਹਿਣ ਦਾ ਭਾਵ ਦੀਵਾਲੀ ਮਨਾਈ ਗਈ। ਰਾਜੇ ਰਾਮਚੰਦਰ ਨੂੰ ਰਾਜ ਤਿਲਕ ਪ੍ਰਾਪਤ ਹੋਇਆ ਤੇ ਰਾਜਾ ਰਾਮਚੰਦਰ ਆਪਣੇ ਰਾਜ ਭਾਗ ਦੀ ਰਾਜ ਗੱਦੀ ਤੇ ਬੈਠਦੇ ਹਨ ਤੇ ਮਨ ਵਿੱਚ ਇੱਕ ਵਿਚਾਰ, ਮਨ ਵਿੱਚ ਇੱਕ ਫੁਰਨਾ ਫੁਰਦਾ ਹੈ ਕਿ ਮੈਂ ਚੌਦਾਂ ਸਾਲ ਦਾ ਬਨਵਾਸ ਭੋਗ ਕੇ ਆਪਣੀ ਇਸ ਅਯੁੱਧਿਆਪੁਰੀ ਵਿੱਚ ਆਇਆ ਹਾਂ। ਇਸ ਅਯੁੱਧਿਆਪੁਰੀ ਵਿੱਚ ਦੇਖਣਾ ਚਾਹੀਦਾ ਹੈ ਕੌਣ ਸੁਖੀ ਵਸਦਾ ਪਿਆ ਹੈ ਤੇ ਕੌਣ ਦੁਖੀ ਵਸਦਾ ਪਿਆ ਹੈ। ਇਸ ਵਿਚਾਰ ਵਿੱਚ ਰਾਮਚੰਦਰ ਜੀ ਨੇ ਮੁਨੀਆਂ ਵਾਲੇ ਬਸਤਰ ਪਹਿਨ ਲਏ, ਅਯੁੱਧਿਆਪੁਰੀ ਦਾ ਗਸ਼ਤ ਕਰਨਾ ਸ਼ੁਰੂ ਕਰ ਦਿੱਤਾ। ਤੁਰਦੇ ਫਿਰਦੇ ਅਯੁੱਧਿਆਪੁਰੀ ਵਿੱਚ ਰਾਜਾ ਰਾਮਚੰਦਰ ਜੀ ਧੋਬੀਆਂ ਵਾਲੇ ਮੁਹੱਲੇ ਪਹੁੰਚੇ, ਜਿੱਥੇ ਅੱਗੇ ਧੋਬੀ ਤੇ ਧੋਬਣ ਆਪਸ ਦੇ ਵਿੱਚ ਝਗੜ ਰਹੇ ਹਨ, ਆਪਸ ਦੇ ਵਿੱਚ ਲੜਾਈ ਕਰ ਰਹੇ ਹਨ। ਤੇ ਧੋਬੀ ਆਪਣੀ ਧੋਬਣ ਨੂੰ ਕਹਿ ਰਿਹਾ ਹੈ, ਰਾਮਚੰਦਰ ਮੈਂ ਨਾਹੀ ਜਿਹੜਾ ਉਦਲੀ ਲਿਆਣ ਵਸਾਵੇ। ਮੈਂ ਉਹ ਰਾਜਾ ਰਾਮਚੰਦਰ ਨਹੀਂ ਜਿਹੜਾ ਰਾਵਣ ਦੇ ਪਾਸ ਰੱਖੀ ਹੋਈ ਸੀਤਾ ਨੂੰ ਆਪਣੇ ਘਰ ਵਿੱਚ ਵਸਾ ਲਿਆ ਹੈ। ਮੈਂ ਉਹ ਰਾਜਾ ਰਾਮਚੰਦਰ ਨਹੀਂ। ਧੋਬੀ ਦੀ ਗੱਲ ਸੁਣ ਕੇ ਰਾਜਾ ਰਾਮਚੰਦਰ ਜੀ ਵਾਪਸ ਆ ਜਾਂਦਾ ਹੈ ਆਪਣੇ ਮਹਿਲਾਂ ਵਿੱਚ। ਮਹਿਲਾਂ ਵਿੱਚ ਆਉਂਦਾ ਹੈ, ਲక్ష్ਮਣ ਨੂੰ ਆਪਣੇ ਪਾਸ ਬੁਲਾਉਂਦਾ ਹੈ, ਕਹਿੰਦਾ ਹੈ ਕਿ ਹੇ ਲక్ష్ਮਣ, ਸੀਤਾ ਘਰ ਵਿੱਚ ਮੈਂ ਰੱਖਣੀ ਨਹੀਂ ਚਾਹੁੰਦਾ। ਸੀਤਾ ਨੂੰ ਤੁਸੀਂ ਅਜਿਹੀ ਜਗ੍ਹਾ ਤੇ ਛੱਡ ਕੇ ਆਓ ਜਿੱਥੇ ਬਹੁਤ ਜਾਸਤੀ ਸ਼ੇਰੇ ਬਘੇਰੇ ਹੋਣ, ਇਹਨੂੰ ਖਾ ਜਾਵਾਂ, ਮੈਂ ਇਹਨਾਂ ਦਾ ਚਿਹਰਾ ਨਹੀਂ ਦੇਖਣਾ ਚਾਹੁੰਦਾ। ਰਾਜੇ ਰਾਮਚੰਦਰ ਦੀ ਗੱਲ ਸੁਣ ਕੇ ਲక్ష్ਮਣ ਧਾਹਾਂ ਮਾਰਦਾ ਹੈ ਤੇ ਕਹਿੰਦਾ, ਮਹਾਰਾਜ ਕੀ ਗੱਲ ਹੋਈ ਹੈ, ਆਪ ਇਸ ਤਰ੍ਹਾਂ ਦੇ ਬਚਨ ਕਰ ਰਹੇ ਹੋ, ਕੀ ਗੱਲ ਹੈ?
ਉਹ ਕਹਿਣ ਲੱਗੇ ਕਿ ਲੋਕੀ ਮੇਰੇ ਤੇ ਤੋਹਮਤਾਂ ਲਾਉਂਦੇ ਹਨ ਕਿ ਇਹ ਰਾਵਣ ਦੇ ਪਾਸ ਰਹੀ ਹੈ, ਇਹ ਰਾਵਣ ਦੀ ਛੋਹੀ ਹੈ ਤੇ ਮੈਂ ਆਪਣੇ ਘਰ ਵਿੱਚ ਵਸਾਈ ਹੈ। ਲక్ష్ਮਣ ਕਹਿੰਦਾ, ਮਹਾਰਾਜ, ਲੋਕੀ ਚੰਦਰੇ ਬਣਾਉਂਦੇ ਨਿਤ ਖੰਭਾਂ ਦੀਆਂ ਡਾਰਾਂ। ਲੋਕੀ ਤਾਂ ਚੰਦਰੇ ਹਨ, ਇਹ ਖੰਭਾਂ ਤੋਂ ਡਾਰਾ ਬਣਾ ਦਿੰਦੇ ਹਨ। ਮਹਾਰਾਜ, ਲੋਕਾਂ ਦੇ ਪਿੱਛੇ ਨਾ ਲੱਗੋ, ਤੁਹਾਡਾ ਘਰ ਉਜੜ ਜਾਵੇਗਾ। ਪਰ ਰਾਜਾ ਰਾਮਚੰਦਰ ਕਹਿਣ ਲੱਗਿਆ ਕਿ ਲక్ష్ਮਣਾ, ਮੇਰਾ ਕਿਹਾ ਮੰਨ ਜਾਓ ਤੇ ਮੇਰੇ ਹੁਕਮ ਤਾਈਂ ਲక్ష్ਮਣ ਹਰਗਿਜ਼ ਮੋੜਨਾ ਨਾ ਚਾਹੋ। ਮੈਂ ਸੀਤਾ ਘਰ ਵਿੱਚ ਰੱਖਣੀ ਨਹੀਂ ਹੈ ਤੇ ਤੁਸੀਂ ਇਸ ਨੂੰ ਆਪਣੇ ਰੱਥ ਉੱਪਰ ਬਿਠਾ ਕੇ ਮੇਰੇ ਮਹਿਲਾਂ ਤੋਂ ਬਾਹਰ ਕਿਤੇ ਜੰਗਲ ਬੀਆਬਾਨ ਉਜਾੜਾਂ ਵਿੱਚ ਛੱਡ ਆਓ, ਜਿੱਥੇ ਸ਼ੇਰ ਹੋਣ, ਜਿੱਥੇ ਬਘੇਰੇ ਹੋਣ, ਜਿਹੜੇ ਇਹਨੂੰ ਖਾ ਜਾਵਣ, ਕਿਉਂਕਿ ਮੈਂ ਇਹਨਾਂ ਦਾ ਚਿਹਰਾ ਨਹੀਂ ਦੇਖਣਾ ਚਾਹੁੰਦਾ। ਸੀਤਾ ਰਾਮ ਵਿਛੋੜਾ ਅੰਮ੍ਰਿਤ ਬਾਣੀ ਦੱਸਦੀ ਹੈ। ਬਣਾ ਦੇ ਵਿੱਚ ਸੀਤਾ ਨੂੰ ਛੱਡਿਆ ਲక్ష్ਮਣਾ ਵੀਰਾ, ਧੋਬੀ ਐਸਾ ਮੰਤਰ ਪੜਿਆ, ਰਾਮਚੰਦਰ ਦਾ ਝੁੱਗਾ ਸੜਿਆ, ਬਦਲ ਗਈਆਂ ਤਦਬੀਰਾਂ। ਧੋਬੀ ਨੇ ਐਸਾ ਮੰਤਰ ਪੜਿਆ, ਰਾਮਚੰਦਰ ਦਾ ਘਰ ਉਜਾੜ ਕੇ ਰੱਖ ਦਿੱਤਾ। ਤੇ ਉਹ ਲక్ష్ਮਣ ਨੂੰ ਰਾਮ ਭਗਵਾਨ ਕਹਿੰਦਾ ਹੈ, ਸੀਤਾ ਘਰ ਵਿੱਚ ਰੱਖਣੀ ਨਹੀਂ। ਰਾਮ ਆਖਦਾ ਲక్ష్ਮਣ ਤਾਈਂ ਲੋਕੀ ਕਰਨ ਨਜ਼ੀਰਾਂ। ਸੀਤਾ ਮੈਂ ਘਰ ਵਿੱਚ ਰੱਖਣੀ ਨਹੀਂ ਹੈ। ਰਾਜਾ ਰਾਮਚੰਦਰ ਲక్ష్ਮਣ ਨੂੰ ਕਹਿੰਦਾ ਹੈ ਕਿ ਲੋਕਾਂ ਦੀਆਂ ਨਜ਼ਰਾਂ ਵਿੱਚ ਇਹ ਗੱਲ ਹੈ ਕਿ ਇਹ ਰਾਵਣ ਦੀ ਛੋਹੀ ਹੈ, ਲੋਕੀ ਗੱਲਾਂ ਬਣਾਉਂਦੇ ਹਨ, ਲੋਕੀ ਨਜ਼ੀਰਾਂ ਕਰਦੇ ਹਨ।
ਵਸਦੇ ਰਾਮ ਉਜਾੜੇ ਲੋਕਾਂ, ਝੂਠੇ ਦੋਸ਼ ਲਗਾ ਕੇ ਲੋਕਾਂ, ਚਿੱਟੜੇ ਚਿੱਟੜੇ ਚੀਰਾ। ਸੀਤਾ ਸਾਫ ਚਿੱਟੀ ਦੁੱਧ ਵਰਗੀ ਸੀ, ਪਰ ਉਹਦੇ ਤੇ ਲੋਕਾਂ ਨੇ ਝੂਠੇ ਦੋਸ਼ ਲਗਾ ਦਿੱਤੇ, ਵਸਦੇ ਹੋਏ ਰਾਮ ਦੇ ਘਰ ਨੂੰ ਉਜਾੜ ਦਿੱਤਾ। ਜਦੋਂ ਇਸ ਗੱਲ ਦਾ ਪਤਾ ਸੀਤਾ ਨੂੰ ਲੱਗਦਾ ਹੈ, ਸੀਤਾ ਰੋਂਦੀ ਹੈ, ਕੁਰਲਾਉਂਦੀ ਹੈ, ਗਸ਼ੀਆਂ ਗੋਤੇ ਖਾਂਦੀ ਹੈ, ਅੰਮ੍ਰਿਤ ਬਾਣੀ ਦੱਸਦੀ ਹੈ। ਸੀਤਾ ਗਸ਼ੀਆਂ ਗੋਤੇ ਖਾਵੇ, ਡਾਢੇ ਅੱਗੇ ਪੇਸ਼ ਨਾ ਜਾਵੇ, ਕੋਈ ਨਾ ਬਣਾਵੇ ਧੀਰਾ। ਕੋਈ ਵੀ ਹੌਸਲਾ ਦੇਣ ਵਾਲਾ ਨਹੀਂ ਹੈ ਜੋ ਸੀਤਾ ਨੂੰ ਹੌਸਲਾ ਦੇਵੇ ਕਿ ਸੀਤਾ ਇਸ ਤਰ੍ਹਾਂ ਦੇ ਬਚਨ ਕਰਦੀ ਹੈ। ਤੇ ਸੀਤਾ ਮਾਤਾ ਨੂੰ ਮਹਿਲਾਂ ਤੋਂ ਤਿਆਗ ਦਿੱਤਾ ਗਿਆ। ਸੀਤਾ ਨੇ ਬਹੁਤ ਕਿਹਾ ਕਿ ਰਾਮ ਭਗਵਾਨ, ਮੈਂ ਪਾਕ ਹਾਂ, ਮੈਂ ਪਵਿੱਤਰ ਹਾਂ, ਪਰ ਸੱਚੇ ਪਾਤਸ਼ਾਹ ਕਹਿੰਦੇ ਹਨ, ਸੁਣੀ ਕਿਸੇ ਨਾ ਕੂਕ ਪੁਕਾਰਾ, ਧੱਕੇ ਦੇ ਕੇ ਕੱਢੀ ਬਾਹਰ, ਮਿਟਣ ਕਦੋਂ ਤਕਦੀਰਾਂ। ਸੱਚੇ ਪਾਤਸ਼ਾਹ ਕਹਿੰਦੇ ਹਨ, ਮੱਥੇ ਦਾ ਲਿਖਿਆ ਹੋਇਆ ਲੇਖ ਮਿਟਾਇਆ ਨਹੀਂ ਮਿਟ ਸਕਦਾ, ਕਿਉਂਕਿ ਭਗਵਾਨ ਵਾਲਮੀਕ ਮਹਾਰਾਜ ਜੀ ਨੇ ਸ਼੍ਰੀ ਰਮਾਇਣ ਸਾਹਿਬ ਮਹਾਰਾਜ ਵਿੱਚ ਇਹ ਲਿਖਿਆ ਸੀ ਕਿ ਸੀਤਾ ਦਾ ਜੋ ਪਹਿਲਾ ਬਾਲਕਾ ਹੈ, ਉਹ ਪਹਿਲਾ ਬੱਚਾ ਹੈ, ਉਹ ਮੇਰੇ ਘਰ ਵਿੱਚ, ਮੇਰੇ ਦਰਬਾਰ ਵਿੱਚ ਜਨਮ ਧਾਰਨ ਕਰੇਗਾ। ਇਹ ਐਸੀ ਪ੍ਰਮਾਤਮਾ ਨੇ ਬੰਤ ਬਣਾ ਦਿੱਤੀ। ਸੀਤਾ ਨੂੰ ਗਰਭ ਅਵਸਥਾ ਵਿੱਚ ਮਹਿਲਾਂ ਤੋਂ ਤਿਆਗ ਮਿਲਦਾ ਹੈ। ਸੱਚੇ ਪਾਤਸ਼ਾਹ ਦੀ ਗੁਰਬਾਣੀ ਬਿਆਨ ਕਰਦੀ ਹੈ। ਜਦੋਂ ਮਹਿਲਾਂ ਤੋਂ ਤਿਆਗ ਮਿਲ ਗਿਆ ਤੇ ਗਲੀਆਂ ਦੇ ਕੱਖ ਰੋਵਣ ਤਾਈਂ, ਦੇਖ ਸਤੀ ਦੀ ਹਾਲਤ ਤਾਈਂ, ਵਿਛੜ ਗਈਆਂ ਤਸਵੀਰਾਂ, ਦੋ ਰੂਹਾਂ ਵਿਛੜ ਗਈਆਂ, ਰਾਜਾ ਰਾਮਚੰਦਰ ਤੇ ਸੀਤਾ ਮਾਤਾ। ਰਾਜਾ ਰਾਮਚੰਦਰ ਤੇ ਸੀਤਾ ਮਾਤਾ ਆਪਸ ਦੇ ਵਿੱਚ ਵਿਛੜ ਜਾਂਦੇ ਹਨ ਤੇ ਲక్ష్ਮਣ ਸੀਤਾ ਮਾਤਾ ਨੂੰ ਆਪਣੇ ਰਥ ਉੱਪਰ ਬਿਠਾ ਕੇ ਅਯੁੱਧਿਆ ਨਗਰੀ ਤੋਂ ਵਾਲਮੀਕ ਆਸ਼ਰਮ ਲੈ ਆਉਂਦਾ ਹੈ। ਤੇ ਸੱਚੇ ਪਾਤਸ਼ਾਹ ਕਹਿੰਦੇ ਹਨ, ਤ੍ਰੇਤਾ ਯੁੱਗ ਦੇ ਵਿੱਚ ਇਸ ਜਗ੍ਹਾ ਤੇ ਚਾਰੋਂ ਤਰਫ ਜੰਗਲ ਬੀਆਬਾਨ ਉਜਾੜਾ ਸਨ ਤੇ ਇਸ ਜਗ੍ਹਾ ਨੂੰ ਲੋਕ ਨਿਰੰਜਨੀ ਬਣ ਕਹਿੰਦੇ ਸਨ, ਕਿਉਂਕਿ ਨਿਰੰਜਨ ਭਗਵਾਨ ਵਾਲਮੀਕ ਜੀ ਦਾ ਨਾਮ ਹੈ। ਤੇ ਉਸ ਸਮੇਂ ਇਸ ਜਗ੍ਹਾ ਤੇ ਪ੍ਰਭੂ ਵਾਲਮੀਕ ਦਇਆਵਾਨ ਜੀ ਦੀ ਕੁਟੀਆ ਹੋਇਆ ਕਰਦੀ ਸੀ ਤੇ ਜਿਸ ਵਿੱਚ ਉਸ ਦੇ ਨਾਲ ਅਨੇਕਾਂ ਸੇਵਕ ਉੱਥੇ ਰਿਹਾ ਕਰਦੇ ਸਨ। ਤੇ ਪ੍ਰਭੂ ਵਾਲਮੀਕ ਦਇਆਵਾਨ ਜੀ ਦੇ ਨਾਮ ਦੇ ਨਾਲ ਨਾਮ ਜੋੜ ਕੇ ਉਸ ਜੰਗਲ ਦਾ ਨਾਮ ਨਿਰੰਜਨੀ ਬਣ ਕਿਹਾ ਜਾਂਦਾ ਸੀ। ਉੱਥੇ ਲక్ష్ਮਣ ਛੱਡ ਜਾਂਦਾ ਹੈ ਤੇ ਸੀਤਾ ਮਾਤਾ ਪ੍ਰਭੂ ਵਾਲਮੀਕ ਦਇਆਵਾਨ ਜੀ ਦਾ ਆਸ਼ਰਮ, ਪ੍ਰਭੂ ਵਾਲਮੀਕ ਦਇਆਵਾਨ ਦਾ ਘਰ ਦਰ ਲੱਭਦੀ ਫਿਰਦੀ ਹੈ ਤੇ ਬਣਾ ਵਿੱਚ ਢੂੰਡਦੀ ਫਿਰਦੀ ਹੈ। ਬਣਾ ਦੇ ਵਿੱਚ ਢੂੰਡਦੀ ਫਿਰਾਂ, ਨਹੀਂ ਲੱਭਦਾ ਦੁਆਰਾ ਤੇਰਾ। ਦੁਨੀਆ ਸਾਰੀ ਦੁਸ਼ਮਣ ਹੋਈ, ਤੇਰੇ ਬਾਝ ਕਿਤੇ ਨਾ ਢੋਈ। ਮੈਨੂੰ ਪਾਲਿਆ ਦੁੱਖਾਂ ਨੇ ਘੇਰਾ, ਮੈਨੂੰ ਪਾਲਿਆ ਦੁੱਖਾਂ ਨੇ ਘੇਰਾ। ਮਹਾਰਾਜ, ਸਾਰੀ ਦੁਨੀਆ ਮੇਰੀ ਦੁਸ਼ਮਣ ਹੋ ਗਈ ਹੈ। ਜੋ ਅਯੁੱਧਿਆ ਨਗਰੀ ਦੇ ਲੋਕ ਹਨ, ਉਹਨਾਂ ਨੇ ਮੇਰੇ ਤੇ ਤੋਹਮਤਾਂ ਲਾ ਦਿੱਤੀਆਂ, ਮੈਨੂੰ ਮਹਿਲਾਂ ਤੋਂ ਕਢਵਾ ਦਿੱਤਾ। ਤੇ ਮਹਾਰਾਜ, ਹੁਣ ਤੇਰੇ ਤੋਂ ਬਿਨਾਂ ਮੇਰਾ ਹੋਰ ਕੋਈ ਰਾਖਾ ਨਹੀਂ ਹੈ, ਮੈਨੂੰ ਹੋਰ ਕੋਈ ਢੋਈ ਨਹੀਂ ਹੈ, ਕਿਉਂਕਿ ਮੈਨੂੰ ਦੁੱਖਾਂ ਨੇ ਘੇਰਾ ਪਾ ਲਿਆ। ਬਖਸ਼ ਲੋ ਦੁਨੀਆ ਕੇ ਸੁਆਮੀ, ਸਰਬ ਕਲਾ ਕੇ ਅੰਤਰਯਾਮੀ, ਕੋਈ ਨਾ ਸਹਾਰਾ ਮੇਰਾ।
ਓ ਦਾਤਾ ਕੋਈ ਨਾ ਸਹਾਰਾ ਮੇਰਾ। ਮਹਾਰਾਜ ਮੈਨੂੰ ਬਖਸ਼ ਲਓ, ਕਿਉਂਕਿ ਤੁਸੀਂ ਦੁਨੀਆ ਦੇ ਸੁਆਮੀ ਹੋ, ਸਾਰੀਆਂ ਕਲਾ ਦੇ ਮਾਲਕ ਹੋ, ਤੇ ਤੁਸੀਂ ਜਾਣੀ ਜਾਣੋ ਕਿ ਮੇਰਾ ਹੁਣ ਕੋਈ ਵੀ ਸਹਾਰਾ ਨਹੀਂ ਹੈ, ਮੈਨੂੰ ਆਪਣੇ ਪਵਿੱਤਰ ਚਰਨਾਂ ਵਿੱਚ ਢੋਈ ਬਖਸ਼ਿਸ਼ ਕਰੋ। ਤੂੰ ਹੀ ਹੈ ਸਭ ਕਾ ਰਖਵਾਲਾ, ਘਰ ਤੇਰੇ ਵਿੱਚ ਦੀਨ ਦਿਆਲਾ, ਨੇਰ ਨਹੀਂ ਹੈ ਦੇਰਾ, ਨੇਰ ਨਹੀਂ ਹੈ ਦੇਰਾ। ਕਹਿੰਦੀ ਕਿ ਮਹਾਰਾਜ ਤੁਸੀਂ ਸਾਰੀ ਦੁਨੀਆ ਦੇ ਰਖਵਾਲੇ ਹੋ ਔਰ ਤੇਰੇ ਘਰ ਵਿੱਚ ਸੱਚੇ ਪਾਤਸ਼ਾਹ ਕਦੇ ਵੀ ਹਨੇਰਾ ਨਹੀਂ ਹੈ, ਦੇਰਾਂ ਹਨ, ਤੇ ਮਹਾਰਾਜ ਇਤਨੀ ਦੇਰ ਨਾ ਕਰੋ, ਮੈਨੂੰ ਆਪਣੇ ਪਵਿੱਤਰ ਚਰਨਾਂ ਵਿੱਚ ਢੋਈ ਬਖਸ਼ਿਸ਼ ਕਰੋ। ਮੈਂ ਦੁਖਿਆਰੀ ਕਰਮਾ ਮਾਰੀ, ਸਤਿਗੁਰ ਰਾਖੋ ਪੈਜ ਹਮਾਰੀ, ਛਾ ਗਿਆ ਜਗਤ ਵਿੱਚ ਨੇਰਾ, ਓ ਜੀ ਛਾ ਗਿਆ ਜਗਤ ਵਿੱਚ ਨੇਰਾ। ਮਹਾਰਾਜ ਮੈਂ ਦੁਖਿਆਰੀ ਹਾਂ ਤੇ ਕਰਮਾਂ ਦੀ ਮਾਰੀ ਹਾਂ, ਤੇ ਆਪ ਰਹਿਮਤਾ ਕੇ ਸਾਗਰ ਮੇਰੀ ਲੱਜ ਪਤ ਨੂੰ ਢੱਕੋ, ਮੇਰੀ ਪੈਜ ਰੱਖੋ, ਮੇਰੇ ਵਾਸਤੇ ਤਾਂ ਦੁਨੀਆ ਵਿੱਚ ਹਨੇਰਾ ਛਾ ਗਿਆ ਹੈ, ਤੇ ਆਪ ਕਿਰਪਾ ਕਰਕੇ ਮੈਨੂੰ ਆਪਣੇ ਚਰਨਾਂ ਵਿੱਚ ਥਾਂ ਬਖਸ਼ਿਸ਼ ਕਰੋ। ਇਸ ਤਰ੍ਹਾਂ ਬਹੁਤ ਸਖਤ ਤੋਂ ਸਖਤ ਵਿਰਲਾਪ ਕੀਤਾ ਤੇ ਇਹ ਵਿਰਲਾਪ ਭਗਵਾਨ ਵਾਲਮੀਕ ਦਇਆਵਾਨ ਜੀ ਦੇ ਘਰ ਦਰ ਵਿੱਚ ਪ੍ਰਵਾਨ ਹੋ ਜਾਂਦਾ ਹੈ। ਜੋ ਸੀਤਾ ਦਾ ਵਿਰਲਾਪ, ਸੀਤਾ ਦੀ ਕੂਕ, ਸੀਤਾ ਦੀ ਪੁਕਾਰ ਸਰਵਣ ਹੋ ਗਈ ਤੇ ਪ੍ਰਭੂ ਵਾਲਮੀਕ ਦਇਆਵਾਨ ਜੀ ਨੇ ਆਪਣੇ ਜੇਠੇ ਚੇਲੇ ਰਿਖੀ ਭਾਰਦਵਾਜ ਨੂੰ ਹੁਕਮ ਲਗਾਇਆ ਕਿ ਬੱਚਾ ਛੇਤੀ ਨਾਲ ਜਾਓ ਤੇ ਸੀਤਾ ਬਣਾ ਵਿੱਚ ਰੋਂਦੀ ਇੱਥੇ ਉਸ ਨੂੰ ਲਿਆਓ। ਪਾ ਕੇ ਹੁਕਮ ਗੁਰੂ ਦਾ ਭਾਰਦਵਾਜ ਜੰਗਲ ਵਿੱਚ ਆਇਆ, ਸੀਤਾ ਸਤੀ ਨੂੰ ਸਤਿਗੁਰੂ ਪਾਸ ਲਿਆਇਆ। ਸੁਣ ਕੇ ਕੂਕ ਪੁਕਾਰ ਸਤੀ ਦੀ, ਦਿੱਤੀ ਬਿਪਤ ਨਿਵਾਰ ਸਤੀ ਦੇ, ਰੱਬ ਨੇ ਦਿਖਾ ਕੇ ਚਿਹਰਾ।
ਉਹ ਰੱਬ ਨੇ ਦਿਖਾ ਕੇ ਚਿਹਰਾ। ਪਰਮਾਤਮਾ ਵਾਲਮੀਕ ਦਇਆਵਾਨ ਜੀ ਨੇ ਸੀਤਾ ਦੀ ਪੁਕਾਰ ਸੁਣ ਕੇ ਰਿਸ਼ੀ ਭਾਰਦਵਾਜ ਨੂੰ ਭੇਜਿਆ। ਰਿਸ਼ੀ ਭਾਰਦਵਾਜ ਸੀਤਾ ਮਾਤਾ ਨੂੰ ਵਾਲਮੀਕ ਆਸ਼ਰਮ ਲੈ ਲੈ ਕੇ ਆਉਂਦਾ ਹੈ ਤੇ ਸੀਤਾ ਮਾਤਾ ਪ੍ਰਭੂ ਵਾਲਮੀਕ ਦਇਆਵਾਨ ਜੀ ਦੀ ਉਸਤਤ ਕਰਦੀ ਹੈ, ਵਡਿਆਈ ਕਰਦੀ ਹੈ। ਸੀਤਾ ਦੀ ਭਗਵਾਨ ਵਾਲਮੀਕ ਜੀ ਦੇ ਚਰਨਾਂ ਵਿੱਚ ਉਸਤਤ ਵਡਿਆਈ ਕਰਦੀ ਹੈ। ਜੰਗਲੀ ਜਨੌਰ ਪਾਖਦੇ ਤੂੰ ਹੀ ਤੂੰ ਹੀ ਆ ਜਗਤ ਦਾ ਵਾਲੀ, ਕਰਕੇ ਦਰਸ਼ਨ ਸਤਿਗੁਰੂ ਤੇਰਾ, ਤਪਦਾ ਠਰ ਗਿਆ ਤਨ ਮਨ ਮੇਰਾ। ਮਹਾਰਾਜ, ਤੁਹਾਡਾ ਪਾਕ ਪਵਿੱਤਰ ਦਰਸ਼ਨ ਕਰਕੇ ਮੇਰਾ ਤਨ ਮਨ ਤਪਦਾ ਹੋਇਆ ਸ਼ੀਤਲ ਹੋ ਗਿਆ। ਚੜ੍ਹ ਗਈ ਨਾਮ ਦੀ ਲਾਲੀ, ਚੜ੍ਹ ਗਈ ਨਾਮ ਦੀ ਲਾਲੀ, ਤੇਰਾ ਨਾਮ ਧਿਆਉਂਦੇ ਸਾਰੇ, ਅੰਬਰ ਦੇ ਵਿੱਚ ਗਾਉਂਦੇ ਤਾਰੇ। ਮਹਾਰਾਜ, ਇਹ ਅੰਬਰ ਦੇ ਚੰਦ ਸੂਰਜ ਤਾਰੇ ਤੇਰਾ ਹੀ ਨਾਮ ਜਪਦੇ ਹਨ, ਤੈਨੂੰ ਹੀ ਧਿਆਉਂਦੇ ਹਨ। ਪਤ ਪਤ ਡਾਲੀ ਡਾਲੀ, ਓ ਜੀ ਪਤ ਪਤ ਡਾਲੀ ਡਾਲੀ, ਪਤ ਪਤ ਜ਼ਰੇ ਜ਼ਰੇ ਡਾਲੀ ਡਾਲੀ ਆਪ ਜੀ ਦਾ ਨਾਮ ਜਪਦੀ ਹੈ, ਆਪ ਜੀ ਦੀ ਉਸਤਤ ਕਰਦੀ ਹੈ, ਆਪ ਜੀ ਦੀ ਵਡਿਆਈ ਕਰਦੀ ਹੈ। ਤੂੰ ਦਾਤਾ ਸਭ ਜਗਤ ਸਵਾਲੀ, ਲੱਭ ਲੱਭ ਤੈਨੂੰ ਜਗ ਦੇ ਵਾਲੀ। ਤੂੰ ਦਾਤਾ ਹੈ, ਇਹ ਦੁਨੀਆ ਤੇਰੇ ਘਰ ਦਰ ਦੀ ਸਵਾਲੀ ਹੈ। ਮੈਂ ਵੀ ਤੈਨੂੰ ਲੱਭ ਲੱਭ ਕੇ ਇਸ ਜਗ੍ਹਾ ਤੇ ਪਹੁੰਚੀ ਹਾਂ ਤੇ ਮੈਂ ਤੁਹਾਡੇ ਨਾਮ ਦੀ ਮਤਵਾਲੀ ਹੋ ਗਈ ਹਾਂ। ਮੈਂ ਹੋ ਗਈ ਮਤਵਾਲੀ ਦਾਤਾ, ਮੈਂ ਹੋ ਗਈ ਮਤਵਾਲੀ। ਚਿੜੀਆਂ ਬਾਜਾਂ ਨਾਲ ਖਿਡਾਵੇਂ, ਕਾਗਾਂ ਨੂੰ ਵਡਹੰਸ ਬਣਾਵੇਂ। ਮਹਾਰਾਜ, ਤੇਰੇ ਦਰ ਤੇ ਚਿੜੀਆਂ ਬਾਜ ਇਕੱਠੇ ਖੇਡਦੇ ਹਨ, ਤੂੰ ਕਾਲੇ ਕਾਵਾਂ ਨੂੰ ਹੰਸ ਬਣਾ ਦਿੰਦਾ ਹੈ। ਇਹ ਤੇਰੀ ਕੁਦਰਤ ਹੈ, ਤੇਰੀ ਕੁਦਰਤ ਬਹੁਤ ਨਿਰਾਲੀ।
ਤੇਰੀ ਕੁਦਰਤ ਬਹੁਤ ਨਿਰਾਲੀ। ਸਭ ਨਾਥਾਂ ਤੋਂ ਵੱਡਾ ਨਾਥ, ਚੌਦਾਂ ਭਵਨ ਚੁਕਾਉਂਦੇ ਮਾਤ। ਤੂੰ ਸਭ ਨਾਥਾਂ ਤੋਂ ਵੱਡਾ ਨਾਥ ਹੈ। ਇਹ ਚੌਦਾਂ ਭਵਨ ਤੇਰੇ ਚਰਨਾਂ ਤੇ ਮੱਥਾ ਟੇਕਦੇ ਹਨ। ਸਭ ਦੁਨੀਆ ਦੇ ਪਾਲੀ, ਤੁਸੀਂ ਸਭ ਦੁਨੀਆ ਦੇ ਪਾਲੀ। ਮਹਾਰਾਜ, ਤੁਸੀਂ ਸਾਰੀ ਦੁਨੀਆ ਦੀ ਪਾਲਣ ਪੋਸ਼ਣ ਕਰਨ ਵਾਲੇ ਹੋ। ਤੇਰੇ ਹੁਕਮ ਅੰਦਰ ਸਭ ਕੋਈ, ਤੂੰ ਹੀ ਏਕ ਸਰਬ ਕੀ ਢੋਈ। ਮਹਾਰਾਜ, ਇਹ ਜਿਤਨੀ ਵੀ ਦੁਨੀਆ ਹੈ, ਇਹ ਸਭ ਦੁਨੀਆ ਤੇਰੇ ਹੁਕਮ ਦੇ ਅੰਦਰ ਹੈ ਤੇ ਤੂੰ ਹੀ ਇੱਕੋ ਹੀ ਹੈ ਜੋ ਸਾਰੀ ਦੁਨੀਆ ਨੂੰ ਢੋਈ ਬਖਸ਼ਿਸ਼ ਕਰਨ ਵਾਲਾ ਹੈ। ਤੂੰ ਹੀ ਹੈ ਮਹਾਨ ਦੀਵਾਲੀ, ਤੂੰ ਹੀ ਹੈ ਮਹਾਨ ਦੀਵਾਲੀ। ਸੀਤਾ ਮਾਤਾ ਨੇ ਪ੍ਰਭੂ ਵਾਲਮੀਕ ਦਇਆਵਾਨ ਜੀ ਦੀ ਬੜੀ ਉਸਤਤ, ਬੜੀ ਉਸਤਤ, ਬੜੀ ਵਡਿਆਈ ਕੀਤੀ ਤੇ ਸੀਤਾ ਮਾਤਾ ਨੇ ਗੁਰੂ ਵਾਲਮੀਕ ਦਇਆਵਾਨ ਜੀ ਦੇ ਘਰ ਦਰ ਵਿੱਚ ਪਵਿੱਤਰ ਚਰਨਾਂ ਵਿੱਚ ਫੁੱਲ ਭੇਟ ਕੀਤੇ ਤੇ ਪ੍ਰਮਾਤਮਾ ਵਾਲਮੀਕ ਦਇਆਵਾਨ ਦੇ ਚਰਨਾਂ ਵਿੱਚ ਰਹਿਣ ਲੱਗੀ ਤੇ ਕਹਿਣ ਲੱਗੀ, ਮਹਾਰਾਜ, ਆਪ ਕਿਰਪਾ ਦੇ ਸਾਗਰ ਤੇ ਤੇਰੇ ਚਰਨਾਂ ਵਿੱਚ ਸੱਚੇ ਪਾਤਸ਼ਾਹ ਜੀ ਲੱਖ ਖੁਸ਼ੀਆਂ ਹਨ, ਲੱਖ ਚਾਅ ਹਨ ਤੇ ਸੱਚੇ ਪਾਤਸ਼ਾਹ ਤੁਸੀਂ ਸਾਰੀ ਦੁਨੀਆ ਦੇ ਵਾਲੀ ਹੋ। ਮੈਂ ਤੇਰੇ ਤੋਂ ਆਪਣਾ ਸਭ ਤਨ ਮਨ ਧਨ ਅਰਪਣ ਕਰਦੀ ਹਾਂ। ਤੇਰੀ ਲੀਲਾ ਧੰਨ ਧੰਨ ਹੈ, ਐਸੀ ਰਹਿਮਤ ਕਾ ਤੂੰ ਸਾਗਰ ਹੈ, ਆਪ ਬੜੇ ਦਿਆਲੂ ਹੋ। ਸੀਤਾ ਮਾਤਾ ਉਪਮਾ ਕਰਦੀ ਹੈ, ਵਡਿਆਈ ਕਰਦੀ ਹੈ। ਵਾਲਮੀਕ ਦਰ ਫੁੱਲ ਚੜਾਵੇ ਤੇ ਸੀਤਾ ਰੁਚ ਰੁਚ ਮੰਗਲ ਗਾਵੇ। ਤੇਰੇ ਚਰਨਾਂ ਦੇ ਵਿੱਚ ਲੱਖ ਖੁਸ਼ੀਆਂ ਤੇ ਚਾਵਾਂ।